ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ।
ਧਰਮ ਪਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਵਿਸ਼ੇ ਦੇ ਉੱਪਰ ਗੱਲ ਕਰਾਂਗੇ, ਕਰਮ ਕਾਂਡ ਕੀ ਹੈ, ਪਖੰਡ, ਕਰਮ ਤੇ ਵਿਵੇਕ। ਕਰਮ ਕਾਂਡ ਉਹ ਚੀਜ਼ ਹੈ ਜਿਸ ਵਿੱਚ ਰਸਮ ਹੈ ਪਰ ਰਾਸ ਕੋਈ ਨਹੀਂ ਹੈ। ਪਰ ਜੇ ਆਪਾਂ ਦੂਸਰੇ ਪਾਸੇ ਦੇਖਦੇ ਹਾਂ, ਗੁਰਮਤਿ ਜਿਹੜੀ ਆ ਕੋਈ ਰਸਮ ਨਹੀਂ ਹੈ, ਸਗੋਂ ਸੱਚੀ ਰਾਸ ਪੂੰਜੀ ਹੈ। ਹੁਣ ਕਰਮ ਕਾਂਡ ਕੀ ਉਦਾਹਰਨ ਦੇ ਤੌਰ ਤੇ ਰੋਜ਼ਾਨਾ ਪਿੱਪਲ ਦੇ ਤਣਿਆਂ ਨੂੰ ਪਾਣੀ ਪਾਉਣਾ, ਜੜ੍ਹਾਂ ਨੂੰ ਨਹੀਂ, ਤਣੇ ਨੂੰ। ਜੜ੍ਹਾਂ ਨੂੰ ਪਾਉਂਦੇ ਫਿਰ ਕੋਈ ਮਤਲਬ ਹੀ ਹੋ ਸਕਦਾ ਸੀ। ਸੰਸਾਰ ਦੇ ਵਿੱਚ ਉਹ ਕੰਮ ਹੋ ਰਹੇ ਸਨ ਜਾਂ ਹੋ ਰਹੇ ਹਨ ਜਿਸ ਦਾ ਮਤਲਬ ਹੀ ਕੋਈ ਨਹੀਂ। ਬਸ ਇੱਕ ਦਲੀਲ ਹੈ, ਮੇਰੇ ਵੱਡੇ ਕਰਦੇ ਹੁੰਦੇ ਸਨ ਜਾਂ ਜੋ ਮੇਰੇ ਤੋਂ ਪਹਿਲਾਂ ਕਰਦਾ ਸੀ, ਮੈਂ ਵੀ ਕਰਨਾ ਹੈ। ਬੇਸ਼ੱਕ ਇਹ ਪਤਾ ਹੀ ਨਾ ਹੋਵੇ ਕਿ ਕਿਉਂ ਕਰਨਾ ਹੈ, ਪਰ ਇਹ ਜ਼ਰੂਰੀ ਹੈ ਕਿ ਕੁਝ ਕੰਮ ਸਮੇਂ ਦੀ ਲੋੜ ਹੁੰਦੇ ਹਨ, ਕਿਸੇ ਥਾਂ ਦੀ ਲੋੜ ਹੁੰਦੇ ਹਨ। ਦੂਸਰੇ ਥਾਂ ਤੇ ਦੂਸਰੇ ਸਮੇਂ ਵਿੱਚ ਉਹ ਬਿਲਕੁਲ ਬੇਕਾਰ ਹੋ ਜਾਂਦੇ ਹਨ। ਹੁਣ ਇੱਕ ਪੰਡਤ ਰੋਜ਼ਾਨਾ ਹੀ ਬਾਹਰ ਪੂਜਾ ਕਰਨ ਵਾਸਤੇ ਜਾਂਦਾ ਸੀ, ਪੂਜਾ ਲਈ ਕੁਝ ਬਰਤਨ ਲੈ ਜਾਂਦਾ ਸੀ। ਇੱਕ ਦਿਨ ਉਹਨੇ ਇੱਕ ਜੁਗਤੀ ਉਹਨੂੰ ਸੁੱਝੀ ਕਿ ਰੋਜ਼ਾਨਾ ਭਾਰ ਚੁੱਕ ਕੇ ਉੱਥੇ ਬਰਤਨ ਲੈ ਕੇ ਮੈਂ ਜਾਂਦਾ ਹਾਂ। ਉਹਨੇ ਉਸੇ ਥਾਂ ਦੇ ਉੱਪਰ ਜਾ ਕੇ ਉਹਨਾਂ ਬਰਤਨਾਂ ਨੂੰ ਮਿੱਟੀ ਵਿੱਚ ਦੱਬ ਕੇ ਉੱਪਰ ਸ਼ਿਵਲਿੰਗ ਬਣਾ ਦਿੱਤਾ।
ਔਰ ਲੋਕਾਂ ਨੇ ਇਸ ਨੂੰ ਸਾਰਿਆਂ ਨੇ ਆਦਰ ਦੇ ਨਾਲ ਸਿਰ ਝੁਕਾ ਦਿੱਤਾ, ਅੱਗੇ ਚਲੇ ਜਾਣ, ਮੱਥਾ ਟੇਕੀ ਜਾਣ, ਅੱਗੇ ਜਾਣ। ਪਰ ਗੱਲ ਉਲਟ ਹੋ ਗਈ। ਪਿੱਛੋਂ ਇੱਕ ਹੋਰ ਆਇਆ, ਉਸਨੇ ਵੀ ਇੱਕ ਮਿੱਟੀ ਇਕੱਠੀ ਕੀਤੀ, ਉਸੇ ਤਰ੍ਹਾਂ ਦਾ ਉਸਨੇ ਬਣਾ ਦਿੱਤਾ। ਥੋੜ੍ਹੇ ਦਿਨਾਂ ਬਾਅਦ ਉਹ ਬ੍ਰਾਹਮਣ ਪਹੁੰਚਿਆ, ਹੈਰਾਨ ਹੋ ਗਿਆ ਕਿ ਉਸਦੇ ਭਾਂਡੇ ਕਿਹੜੇ ਸ਼ਿਵਲਿੰਗ ਥੱਲੇ ਹਨ। ਉਸਨੇ ਇੱਕ ਬਣਾਇਆ ਸੀ, ਇੱਥੇ ਤਾਂ ਦੋ ਬਣ ਗਏ, ਤੇ ਦੋ ਨੂੰ ਦੇਖ ਕੇ ਹੋਰ ਬਣ ਗਏ, ਭਰਮ ਦੇ ਵਿੱਚ ਪੈ ਗਿਆ। ਹੁਣ ਕਾਰਨ ਕੀ ਸੀ? ਕਰਮ ਕਾਂਡ ਨੂੰ ਗੁਰੂ ਨਾਨਕ ਦੇ ਘਰ ਦੇ ਵਿੱਚ ਕੋਈ ਵੀ ਜਗ੍ਹਾ ਨਹੀਂ ਹੈ। ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਵੇਲੇ ਕੁਰੂਕਸ਼ੇਤਰ ਗਏ, ਬ੍ਰਾਹਮਣ ਆਇਆ, ਗੁਰੂ ਸਾਹਿਬ ਮਹਾਰਾਜ ਜੀ ਗਊ ਦਾਨ ਕਰੋ। ਸਤਿਗੁਰੂ ਜੀ ਨੇ ਇੱਕ ਸਿੱਖ ਨੂੰ ਇਸ਼ਾਰਾ ਕੀਤਾ ਵੀ ਗਧਾ ਲੈ ਕੇ ਆਓ। ਗਧਾ ਵੀ ਆ ਗਿਆ। ਸਤਿਗੁਰਾਂ ਕਿਹਾ ਕਿ ਗਧਾ ਦਾਨ ਕਰਾਂਗੇ। ਬ੍ਰਾਹਮਣ ਨੇ ਲੈਣ ਤੋਂ ਇਨਕਾਰ ਕਰ ਦਿੱਤਾ। ਤੇ ਜਦੋਂ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਸਤਿਗੁਰੂ ਜੀ ਕਹਿਣ ਲੱਗੇ, ਦਸ਼ਮੇਸ਼ ਪਿਤਾ ਕਹਿੰਦੇ, ਪੰਡਤ ਜੀ ਜੇ ਗਊ ਦਾਨ ਹੋ ਸਕਦੀ ਤੇ ਗਧਾ ਕਿਉਂ ਨਹੀਂ ਹੋ ਸਕਦਾ? ਉਹਨਾਂ ਕਿਹਾ, ਬ੍ਰਾਹਮਣਾਂ ਨੇ ਕਹਿਣ ਲੱਗੇ, ਸਤਿਗੁਰੂ ਜੀ ਗਧਾ ਦਾਨ ਲੈਣ ਵਾਲਾ ਬ੍ਰਾਹਮਣ ਨਰਕ ਨੂੰ ਜਾਏਗਾ। ਸਤਿਗੁਰਾਂ ਨੇ ਕਿਹਾ, ਕੀਮਤੀ ਸੋਨੇ ਦਾ ਹਾਰ ਸਿੱਖਾਂ ਨੂੰ ਆਖਿਆ ਗਧੇ ਦੇ ਗਲ ਵਿੱਚ ਪਾ ਦਿਓ। ਗਲੇ ਦੇ ਗਲ ਵਿੱਚ ਪਾ ਦਿੱਤਾ। ਕਹਿੰਦੇ ਹੁਣ ਗਧਾ ਦਾਨ ਹੋਵੇਗਾ ਕਿ ਨਹੀਂ? ਇੱਕ ਬ੍ਰਾਹਮਣ ਲੈ ਗਿਆ। ਸਤਿਗੁਰਾਂ ਸਮਝਾਇਆ, ਕਹਿੰਦੇ ਗਊ ਦਾਨ ਇਸ ਲਈ ਸੀ ਕਿ ਕੋਈ ਲੋੜਵੰਦ ਦੁੱਧ ਪੀਏਗਾ, ਇਹ ਲੋੜ ਸੀ, ਪਰ ਇਹ ਪਰੰਪਰਾ ਬਣ ਜਾਣੀ ਕਰਮ ਕਾਂਡ ਹੈ। ਕੋਈ 1.25 ਰੁਪਈਆ ਦੇਵੇ, ਉਸ ਲਈ ਪੰਡਤ ਆਖੇ ਤੇਰੀ ਗਊ ਦਾਨ ਹੋ ਗਈ ਹੈ। ਇਸ ਗੱਲ ਤੋਂ ਕਰਮ ਕਾਂਡ ਬਣਦਾ ਕਿ ਮਤਲਬ ਭਾਵੇਂ ਕੁਝ ਵੀ ਨਾ ਹੋਵੇ, ਅਸੀਂ ਕਰਨਾ ਜ਼ਰੂਰ ਹੈ ਕਿਉਂਕਿ ਮੇਰੇ ਪੂਰਵਜ ਕਰਦੇ ਰਹੇ ਹਨ। ਇੱਥੇ ਇੱਕ ਹੋਰ ਬੇਨਤੀ ਕਰਦਾ ਕਿ ਜਿਹੜੇ ਲੋਕ ਅੱਜ ਗਾਂ ਨੂੰ ਮਾਂ ਕਹਿੰਦੇ ਆ, ਠੀਕ ਆ, ਉਹਨਾਂ ਦਾ ਧਰਮ ਹੈ, ਪਰ ਮਾਂ ਇੱਦਾਂ ਤਾਂ ਕੋਈ ਸੜਕਾਂ ਦੇ ਉੱਪਰ ਨਹੀਂ ਛੱਡਦਾ ਨਾ, ਜਿਸ ਤਰ੍ਹਾਂ ਅੱਜ ਸੜਕਾਂ ਦੇ ਉੱਪਰ ਭੁੱਖੀਆਂ ਭਾਣੀਆਂ ਘੁੰਮਦੀਆਂ ਫਿਰਦੀਆਂ ਹਨ, ਤੇ ਮਾਂ ਨੂੰ ਸੰਭਾਲਣ ਦੀ ਵੀ ਜ਼ਰੂਰਤ ਹੈ। ਮੈਂ ਬੇਨਤੀ ਕਰ ਰਿਹਾ ਸੀ, ਕਰਮ ਕਾਂਡ ਇਸ ਗੱਲ ਤੋਂ ਬਣ ਜਾਂਦਾ ਹੈ ਕਿ ਮਤਲਬ ਭਾਵੇਂ ਕੁਝ ਵੀ ਨਾ ਹੋਵੇ, ਅਸੀਂ ਕਰਨਾ ਜ਼ਰੂਰ ਹੈ, ਭਾਵੇਂ ਉਹਦੇ ਵਿੱਚੋਂ ਕੋਈ ਰਾਸ ਨਹੀਂ ਨਿਕਲੇਗੀ, ਸਿਰਫ ਰਸਮ ਹੀ ਹੈ, ਕਿਉਂਕਿ ਮੇਰੇ ਵੱਡੇ ਕਰਦੇ ਸਨ, ਮੇਰੇ ਪੂਰਵਜ ਕਰਦੇ ਸਨ। ਮੈਂ ਇੱਕ ਕਹਾਣੀ ਆਪ ਜੀ ਦੇ ਸਾਹਮਣੇ ਰੱਖਾਂ।
ਇੱਕ ਮਾਸੂਮ ਬੱਚੀ ਨੂੰ ਉਸ ਦੀ ਮਾਂ ਨੇ ਰੋਜ਼ਾਨਾ ਹੀ ਕਹਿਣਾ, ਬੇਟਾ ਛੇਤੀ ਨਾਲ ਬਿੱਲੀ ਫੜ ਲੈ, ਉਹਨੂੰ ਟੋਕਰੀ ਥੱਲੇ ਕਰ ਦੇ, ਦੁੱਧ ਨੂੰ ਜਾਗ ਲਾ ਦੀਂ। ਬੱਚੀ ਨੇ ਦੌੜਨਾ, ਬਿੱਲੀ ਕਿਸੇ ਮੰਜੇ ਥੱਲੇ ਵੀ ਵੜੀ ਹੋਵੇ ਉੱਥੋਂ ਉਹਨੂੰ ਕੱਢ ਕੇ ਲਿਆਉਣਾ। ਆਖਰ ਬਿੱਲੀ ਦੀ ਵੀ ਆਦਤ ਬਣ ਗਈ ਤੇ ਰੋਜ਼ਾਨਾ ਟੋਕਰੀ ਥੱਲੇ ਕੁਝ ਚਿਰ ਜਾਣਾ ਹੀ ਹੈ। ਬੱਚੀ ਨੇ ਸਹਿਜੇ ਹੀ ਉਸ ਨੂੰ ਫੜ ਲੈਣਾ ਤੇ ਟੋਕਰੀ ਥੱਲੇ ਬੰਦ ਕਰ ਦੇਣਾ, ਟੋਕਰੀ ਥੱਲੇ ਡੱਕ ਦੇਣਾ। ਬੱਚੀ ਜਵਾਨ ਹੋ ਗਈ, ਪਰ ਇਹ ਕੰਮ ਚੱਲਦਾ ਰਿਹਾ। ਬੱਚੀ ਦੀ ਸ਼ਾਦੀ ਹੋ ਗਈ, ਸਹੁਰੇ ਘਰ ਗਈ। ਕੁਝ ਦਿਨਾਂ ਬਾਅਦ ਸੱਸ ਨੇ ਕਿਹਾ, ਬੇਟਾ ਅੱਜ ਦੁੱਧ ਨੂੰ ਜਾਗ ਲਾ ਦੇ। ਬੱਚੀ ਬੜੀ ਖੁਸ਼ੀ ਨਾਲ ਉਛਲੀ, ਕਿਉਂਕਿ ਉਸ ਤੋਂ ਸਭ ਤੋਂ ਜ਼ਿਆਦਾ ਉਹਨੂੰ ਖੁਸ਼ੀ ਦਾ ਇਹ ਕੰਮ ਹੁੰਦਾ ਸੀ, ਕਿਉਂਕਿ ਬਿੱਲੀ ਫੜਨ ਵਿੱਚ ਉਸ ਨੂੰ ਬਹੁਤ ਆਨੰਦ ਆਉਂਦਾ ਸੀ। ਕਹਿਣ ਲੱਗੀ, ਮੰਮੀ ਜੀ ਮੈਂ ਦੁੱਧ ਨੂੰ ਜਾਗ ਲਗਾਵਾਂਗੀ, ਪਰ ਬਿੱਲੀ ਕਿੱਥੇ ਹੈ? ਸੱਸ ਨੇ ਆਖਿਆ, ਬਿੱਲੀ ਦਾ ਕੀ ਮਤਲਬ? ਨੂੰਹ ਨੇ ਕਿਹਾ, ਬਿੱਲੀ ਮੈਂ ਟੋਕਰੀ ਥੱਲੇ ਰੱਖਾਂਗੀ ਤਾਂ ਹੀ ਦੁੱਧ ਨੂੰ ਜਾਗ ਲੱਗੇਗਾ, ਇਸ ਤੋਂ ਬਿਨਾਂ ਤਾਂ ਦੁੱਧ ਜੰਮੇਗਾ ਹੀ ਨਹੀਂ। ਸੱਸ ਨੇ ਕਿਹਾ, ਮੇਰੀ ਸਮਝ ਵਿੱਚ ਨਹੀਂ ਆਇਆ, ਤੂੰ ਕੀ ਕਹਿ ਰਹੀ ਹੈ? ਫਿਰ ਉਹ ਬੱਚੀ ਕਹਿਣ ਲੱਗੀ, ਸਮਝ ਆਵੇ ਨਾ ਆਵੇ, ਕੋਈ ਜ਼ਰੂਰੀ ਨਹੀਂ ਹੈ ਕਿ ਹਰੇਕ ਗੱਲ ਹਰੇਕ ਬੰਦੇ ਨੂੰ ਸਮਝ ਆਉਂਦੀ ਹੈ। ਇਹ ਸਾਡੇ ਘਰ ਦੀ ਮਰਜ਼ਾਦਾ ਹੈ ਮੰਮੀ ਜੀ, ਘੱਟੋ ਘੱਟ 15 ਸਾਲ ਤੋਂ ਮੈਂ ਖੁਦ ਇਹੋ ਕੁਝ ਕਰ ਰਹੀ ਹਾਂ। ਹੁਣ ਕਰਮਕਾਂਡੀ ਵੀ ਇਹੋ ਕੁਝ ਕਰ ਰਿਹਾ, ਸਮਝਣ ਦੀ ਕੋਈ ਜ਼ਰੂਰਤ ਨਹੀਂ। ਅਸੀਂ ਜਦੋਂ ਦੀ ਸੰਭਾਲ ਸੰਭਲੀ ਹੈ, ਮੈਂ ਕਰ ਰਿਹਾ, ਮੇਰੀ ਮਾਂ ਕਰ ਰਹੀ, ਮੇਰਾ ਬਾਪ ਕਰ ਰਿਹਾ, ਮੇਰਾ ਦਾਦਾ, ਮੇਰਾ ਪੜਦਾਦਾ, ਸਭ ਇਸੇ ਤਰ੍ਹਾਂ ਕਰਦੇ ਆਏ ਹਨ। ਇਹ ਤਾਂ ਮੇਰਾ ਧਰਮ ਹੈ, ਇਹ ਤਾਂ ਸਾਡੇ ਘਰ ਦੀ ਮਰਜ਼ਾਦਾ ਹੈ। ਕਰਮਕਾਂਡੀ ਤਾਂ ਕਈ ਪੁਸ਼ਤਾਂ ਦੀ ਗੱਲ ਕਰਦਾ ਹੈ, ਪੁਸ਼ਤਾਂ ਹੀ ਨਹੀਂ ਕਈ ਯੁੱਗਾਂ ਦੀ ਗੱਲ ਕਰਦਾ ਹੈ ਵੀ ਹੁੰਦਾ ਸੀ, ਅੱਜ ਕਿਉਂ ਨਹੀਂ ਮੰਨਿਆ ਜਾਂਦਾ, ਪਰ ਉਹਦੇ ਪਿੱਛੇ ਕੋਈ ਕਾਰਨ ਸੀ। ਹੁਣ ਉਸ ਬੱਚੀ ਦੀ ਸੱਸ ਲੜਾਕੀ ਨਹੀਂ ਸੀ, ਹੋਸ਼ੀ ਨਹੀਂ ਸੀ, ਕਾਹਲੀ ਪੈਣ ਵਾਲੀ ਨਹੀਂ ਸੀ, ਧੀਰਜ ਵਾਲੀ ਸੀ, ਵਿਚਾਰ ਵਾਲੀ ਸੀ। ਜ਼ਰੂਰ ਕਿਤੇ ਗੁਰੂ ਨਾਨਕ ਦੀ ਸੰਗਤ ਦੀ ਚਰਨ ਧੂੜ ਉਹਨੂੰ ਪ੍ਰਾਪਤ ਹੋਈ ਹੋਵੇਗੀ। ਕਹਿਣ ਲੱਗੀ, ਬੇਟਾ ਤੂੰ ਅੱਜ ਦੁੱਧ ਨੂੰ ਜਾਗ ਲਾਉਣ ਨੂੰ ਰਹਿਣ ਦੇ, ਬਿੱਲੀ ਸਾਡੇ ਘਰ ਹੈ ਨਹੀਂ, ਜਦੋਂ ਤੱਕ ਬਿੱਲੀ ਨੂੰ ਟੋਕਰੀ ਥੱਲੇ ਨਹੀਂ ਡੱਕਾਂਗੇ ਦੁੱਧ ਨੂੰ ਜਾਗ ਲੱਗਣਾ ਨਹੀਂ। ਨੂੰਹ ਕਹਿਣ ਲੱਗੀ, ਮਾਤਾ ਜੀ ਕਿਸੇ ਗੁਆਂਢੀ ਦੇ ਘਰੋਂ ਲਿਆਓ, ਤੁਸੀਂ ਮੈਨੂੰ ਲੈ ਚੱਲੋ, ਮੈਂ 1 ਮਿੰਟ ਵਿੱਚ ਬਿੱਲੀ ਫੜ ਦਿਆਂਗੀ। ਪਰ ਬਿੱਲੀ ਫੜਨ ਤੋਂ ਦਾ ਬੜਾ ਅਭਿਆਸ ਹੈ। ਸੱਸ ਨੇ ਕਿਹਾ, ਕਿਸੇ ਦੇ ਘਰੋਂ ਕਿਉਂ, ਚੱਲ ਮੇਰੇ ਨਾਲ, ਬਿੱਲੀ ਤੇਰੇ ਘਰੋਂ ਹੀ ਕੱਲ੍ਹ ਲੈ ਕੇ ਆਵਾਂਗੇ। ਨਾਲੇ ਉਹ ਬਿੱਲੀ ਮੈਂ ਵੇਖਣਾ ਚਾਹੁੰਦੀ ਹਾਂ ਜਿਸ ਦਾ ਦੁੱਧ ਨੂੰ ਜਾਗ ਲਾਉਣ ਨਾਲ ਕੀ ਸੰਬੰਧ ਹੈ। ਤੇ ਦੂਸਰੇ ਦਿਨ ਨੂੰਹ ਨੂੰ ਨਾਲ ਲੈ ਕੇ ਉਹ ਬੱਚੀ ਦੀ ਮਾਂ ਦੇ ਪਾਸ ਚਲੇ ਗਈ।
ਪੁੱਛਿਆ ਕਿ ਭੈਣ ਜੀ, ਇਹ ਦੁੱਧ ਨੂੰ ਜਾਗ ਲਗਾਉਣ ਲੱਗਿਆਂ ਬਿੱਲੀ ਟੋਕਰੀ ਥੱਲੇ ਡੱਕਣੀ, ਇਹ ਤੁਹਾਡੇ ਘਰ ਦੀ ਮਰਜ਼ਾਦਾ ਹੈ? ਉਸਨੇ ਕਿਹਾ, ਮਰਜ਼ਾਦਾ ਨਹੀਂ, ਲੋੜ ਹੈ, ਕਿਉਂਕਿ ਬਿੱਲੀ ਦੁੱਧ ਵਿੱਚ ਮੂੰਹ ਨਾ ਪਾ ਦੇਵੇ, ਦੁੱਧ ਜੂਠਾ ਨਾ ਕਰ ਜਾਵੇ। ਜੇ ਤੁਹਾਡੇ ਘਰ ਬਿੱਲੀ ਨਹੀਂ ਤਾਂ ਫਿਰ ਉਹ 'ਤੇ ਕੋਈ ਖਤਰਾ ਹੀ ਨਹੀਂ। ਇਹ ਬੱਚੀ ਭੋਲੀ ਹੈ, ਇਸ ਦੇ ਵੱਸ ਦੀ ਗੱਲ ਨਹੀਂ ਹੈ। ਜਾਪਦਾ ਕਿ ਇਸ 'ਤੇ ਕਿਸੇ ਕਰਮਕਾਂਡੀ ਦਾ ਪਰਛਾਵਾਂ ਪੈ ਗਿਆ। ਇੱਕ ਕਰਮ ਕਾਂਡ ਬਣ ਜਾਂਦਾ ਹੈ। ਕਰਮ ਕਾਂਡ ਉਹ ਹੈ ਜੋ ਸਾਡੇ ਵੱਡੇ ਕਰਦੇ ਸਨ, ਉਹਦੇ ਵਿੱਚ ਮਰਜ਼ਾਦਾ ਕੋਈ ਨਹੀਂ ਹੈ, ਉਹਦੇ ਵਿੱਚ ਰਾਸ ਪੂੰਜੀ ਕੋਈ ਨਹੀਂ ਹੈ, ਉਹਦੇ ਵਿੱਚ ਸਿਰਫ ਰਸਮ ਹੈ। ਕਈ ਚੀਜ਼ਾਂ ਰਸਮ ਦੇ ਤੌਰ ਤੇ ਨਿਭਾਈਆਂ ਜਾਂਦੀਆਂ ਹਨ। ਚਲੋ, ਗੁਰੂ ਮਹਾਰਾਜ ਦੀ ਬੜੀ ਕਿਰਪਾ ਸਿੱਖ ਪਰਿਵਾਰਾਂ ਦੇ ਉੱਪਰ, ਨਹੀਂ ਤਾਂ ਹਿੰਦੂ ਪਰਿਵਾਰਾਂ ਦੇ ਵਿੱਚ ਕੀ ਹੁੰਦਾ ਹੈ, ਕੋਈ ਉਹਨਾਂ ਦੇ ਘਰ ਅਕਾਲ ਚਲਾਣਾ ਕਰ ਜਾਏ ਬਜ਼ੁਰਗ, ਤੇ ਉਹਦੇ ਪੁੱਤਰ ਨੂੰ ਪਗੜੀ ਬੰਨ੍ਹੀ ਜਾਂਦੀ, ਉਹਨੂੰ ਕਹਿੰਦੇ ਰਸਮ ਪਗੜੀ। ਸਿਰਫ ਉਹ ਰਸਮ ਕਰਦੇ ਹਨ, ਬੰਨ੍ਹਦੇ ਨਹੀਂ ਹਨ, ਕਿਉਂਕਿ ਵੱਡੇ ਕਰਦੇ ਸਨ, ਇੱਕ ਰਸਮ ਬਣ ਜਾਂਦੀ ਹੈ। ਪਰ ਸਤਿਗੁਰੂ ਜੀ ਨੇ ਸਿੱਖ ਨੂੰ ਵਿਵੇਕੀ ਬਣਾਇਆ, ਸਿੱਖ ਨੂੰ ਪ੍ਰੇਮੀ ਬਣਾਇਆ। ਸਿੱਖ ਗਿਆਨੀ ਵੀ ਹੈ, ਸਿੱਖ ਧਿਆਨੀ ਵੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ। ਕਹਿੰਦੇ ਬਿਨਾਂ ਮਤਲਬ ਤੋਂ ਬਿੱਲੀਆਂ ਨੂੰ ਨਾ ਡੱਕਦੇ ਫਿਰੀਏ, ਇਸ ਲਈ ਦਾਤੇ ਤੋਂ ਦਾਤ ਮੰਗੀ ਹੈ। ਕੀ ਕਹਿੰਦੇ ਹਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ? ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਹੇ ਸਤਿਗੁਰੂ ਮਹਾਰਾਜ, ਮੈਨੂੰ ਵਿਵੇਕ ਬੁੱਧ ਬਖਸ਼ਿਸ਼ ਕਰ। ਵਿਵੇਕ ਦਾਨ ਅਸੀਂ ਰੋਜ਼ ਮੰਗਦੇ ਹਾਂ, ਉਹਦਾ ਅਰਥ ਹੀ ਇਹ ਹੈ, ਚੰਗੇ ਤੇ ਮੰਦੇ ਦੀ ਪਰਖ ਕਰਨੀ ਆ ਜਾਏ। ਇਸ ਗੱਲ ਨਾਲ ਸਾਰੇ ਸਤਪੁਰਸ਼ ਵਿਵੇਕੀ ਸੱਜਣ ਸਹਿਮਤ ਹਨ ਕਿ ਜਿਹੜਾ ਧਰਮ ਤੇ ਧਾਰਮਿਕ ਸਾਧਨਾ ਰਸਮਾਂ ਵਿੱਚ ਬੱਝ ਗਈ ਅਤੇ ਕਰਨ ਵਾਲਾ ਕਰੀ ਜਾ ਰਿਹਾ, ਉਹ ਧਰਮ ਤੇ ਧਰਮ ਕਮਾਉਣ ਵਾਲੇ ਧਰਮੀ ਮੁਰਦਾ ਹੋ ਜਾਂਦੇ ਹਨ। ਅਜਿਹੀਆਂ ਰਸਮਾਂ ਤੇ ਕਰਮ ਕਾਂਡ ਮਨੁੱਖ ਨੂੰ ਮੁਕਤ ਤਾਂ ਕਰਦੇ ਨਹੀਂ, ਸਗੋਂ ਉਲਟਾ ਫਾਹੀ ਬਣ ਕੇ ਗਲ ਵਿੱਚ ਪੈ ਜਾਂਦੇ। ਅਜਿਹਾ ਬੰਦਾ ਪਾਣੀ ਵਿੱਚ ਡੁੱਬੀ ਹੋਈ ਖੇਤੀ ਵਾਂਗ ਹੁੰਦਾ ਹੈ, ਜਿਸ ਦੇ ਹਰੇ ਹੋਣ ਦੀ ਕੋਈ ਆਸ ਨਹੀਂ ਹੁੰਦੀ। ਬਾਬਾ ਫਰੀਦ ਸਾਹਿਬ ਜੀ ਦੇ ਇੱਕ ਸ਼ਲੋਕ ਦੇ ਵਿੱਚ ਬਚਨ ਆਉਂਦੇ ਆ, ਤੱਤੀ ਤੋਇ ਨਾ ਤਲਵੇ, ਜਿਸ ਜਲ ਟੁੱਭੀ ਦੇ ਫਰੀਦਾ, ਜੋ ਸੁਹਾਗਣ ਰੱਬ ਦੀ ਝੁਰੇਂਦੀ ਝੁਰੇ। ਸਤਿਗੁਰ ਨੇ ਵੇਖ ਲਿਆ ਸੀ ਕਿ ਕਰਮਕਾਂਡੀ ਉਹ ਮੁਰਦਾ ਹੈ, ਜਿਹੜਾ ਨਾ ਜਿਉਂਦਿਆਂ ਵਿੱਚ ਸਮਾ ਸਕਦਾ ਹੈ ਤਾਂ ਨਾ ਮੁਰਦਿਆਂ ਵਿੱਚ। ਬੜੀ ਦਰਦਨਾਕ ਹਾਲਤ ਹੈ ਕਰਮਕਾਂਡੀ ਦੀ। ਇਸ ਲਈ ਸਤਿਗੁਰ ਨੇ ਅਰਦਾਸ ਕੀਤੀ ਹੈ, ਪਿਆਰੇ ਇਨ ਬਿਧ ਮਿਲਣ ਨਾ ਜਾਈ। ਦੁਨੀਆ ਭਰ ਦੇ ਕਰਮ ਕਾਂਡ ਲੋਕ ਕਰਦੇ ਸਨ। ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਹੈ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਹਉ ਬਿਧ ਬਾਧੇ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੋਧ ਵਿਵੇਕਾ। ਤੇ ਸਿੱਖ ਨੇ ਕੀ ਕਰਨਾ? ਇਹਨਾਂ ਕਰਮ ਕਾਂਡਾਂ ਤੋਂ ਬਚਣ ਲਈ ਸਿੱਖ ਨੇ ਕੀ ਕਰਨਾ ਹੈ? ਸਭ ਤੋਂ ਵੱਡਾ ਕਰਮ ਹੈ ਸਿੱਖ ਵਾਸਤੇ ਹਰ ਕੀਰਤ ਸਾਧ ਸੰਗਤ ਹੈ।
ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪਰਾਸ। ਸਤਿਗੁਰੂ ਮਹਾਰਾਜ ਦੀ ਜਿਹੜੀ ਰਹਿਮਤ ਜਿਹੜੀ ਹੈ, ਕਿਰਪਾ ਜਿਹੜੀ ਹੈ, ਉਸ ਜੀਵ ਦੇ ਉੱਪਰ ਬਣ ਜਾਂਦੀ ਹੈ, ਜਿਹੜਾ ਮਨੁੱਖ ਸਤਿਗੁਰਾਂ ਦੇ ਬਚਨਾਂ ਨੂੰ ਕਮਾ ਕੇ ਸਿਰਫ ਕਰਮ ਕਾਂਡੀ ਨਹੀਂ ਕਿ ਵੱਡੇ ਕਰਦੇ ਸਨ, ਮੈਂ ਵੀ ਕਰਨਾ ਹੈ। ਨਹੀਂ ਭਾਈ, ਜੋ ਸਾਡੇ ਗੁਰੂ ਨੇ ਕੀਤਾ ਹੈ, ਜੋ ਸਤਿਗੁਰੂ ਜੀ ਨੇ ਆਪਣੇ ਜੀਵਨ ਦੇ ਵਿੱਚ ਪ੍ਰੈਕਟੀਕਲ ਕਰਕੇ ਸਾਨੂੰ ਜੀਵਨ ਦੇ ਵਿੱਚ ਦਿਖਾ ਦਿੱਤਾ, ਜੋ ਬਾਣੀ ਦੇ ਰੂਪ ਦੇ ਵਿੱਚ ਸਤਿਗੁਰੂ ਦੇ ਉਪਦੇਸ਼ ਹਨ, ਅੱਜ ਲੋੜ ਹੈ ਉਹਨਾਂ ਉਪਦੇਸ਼ਾਂ ਨੂੰ ਸਮਝਣ ਦੀ। ਬਹੁਤ ਕਿਰਪਾ ਗੁਰੂ ਮਹਾਰਾਜ ਦੀ ਉਹਨਾਂ ਲੋਕਾਂ ਦੇ ਉੱਪਰ ਹੈ ਜੋ ਸਤਿਗੁਰੂ ਮਹਾਰਾਜ ਦੀ ਬਾਣੀ ਨੂੰ ਸਮਝਣ ਦਾ ਯਤਨ ਕਰਦੇ ਹਨ, ਸਮਝ ਕੇ ਉਹਨੂੰ ਜੀਵਨ ਦੇ ਵਿੱਚ ਕਮਾਉਣ ਦਾ ਯਤਨ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।